ਮੇਰੀ ਯਾਦ ਦੀ ਪੱਟੀ ਤੇ ਲਿਖੇ ਹੋਏ ਨੇ, ਮੇਰੀ ਯਾਦ ਦੀ ਪੱਟੀ ਤੇ ਲਿਖੇ ਹੋਏ ਨੇ, ਤੇਰੇ ਸੋਝੀਆਂ ਚੋਰੀਆਂ ਭੁੱਲਦੇ ਨਹੀਂ। ਤੇਰੇ ਪ੍ਰੇਮ ਦੇ ਪੈ ਜੋ ਪੇਚ ਪੀਚੇ, ਪੇਚ ਪੀਚੇ। ਤੇਰੇ ਪ੍ਰੇਮ ਦੇ ਪੈ ਜੋ ਪੇਚ ਪੀਚੇ, ਤੇਰੇ ਪ੍ਰੇਮ ਦੇ ਪੈ ਜੋ ਪੇਚ ਪੀਚੇ, ਨਾ ਸਮੇਂ ਦੇ ਨਾਲ ਵੀ ਖੁੱਲ੍ਹਦੇ ਨਹੀਂ। ਸਾਰੇ ਜੱਗ ਬਜ਼ੁਰਗੀ ਦੇ ਕਾਰਨਾਮੇ, ਕਾਰਨਾਮੇ। ਸਾਰੇ ਜੱਗ ਬਜ਼ੁਰਗੀ ਦੇ ਕਾਰਨਾਮੇ, ਸਾਰੇ ਜੱਗ ਬਜ਼ੁਰਗੀ ਦੇ ਕਾਰਨਾਮੇ, ਤੇਰੇ ਇੱਕ ਦੋ ਤਿੰਨ ਨਾਲ ਭੁੱਲਦੇ ਨਹੀਂ। ਛਤਰਧਾਰੀਆਂ ਦੇ ਸਿਰ ਤੇ ਛਤਰ ਜੀਵੇ, ਛਤਰ ਜੀਵੇ। ਛਤਰਧਾਰੀਆਂ ਦੇ ਸਿਰ ਤੇ ਛਤਰ ਜੀਵੇ, ਛਤਰਧਾਰੀਆਂ ਦੇ ਸਿਰ ਤੇ ਛਤਰ ਜੀਵੇ, ਤੇਰੇ ਪੈਰ ਦੀ ਜੁੱਤੀ ਦੇ ਮੁੱਲ ਦੇ ਨਹੀਂ। ਤੇਰੀ ਬਾਂਕੀ ਕਮਾਨ ਦਿਆਂ ਗੋਸ਼ਿਆਂ ਨੂੰ, ਗੋਸ਼ਿਆਂ ਨੂੰ। ਤੇਰੀ ਬਾਂਕੀ ਕਮਾਨ ਦਿਆਂ ਗੋਸ਼ਿਆਂ ਨੂੰ, ਤੇਰੀ ਬਾਂਕੀ ਕਮਾਨ ਦਿਆਂ ਗੋਸ਼ਿਆਂ ਨੂੰ ਜਿੱਤ ਵੀਰ ਦਾ ਆਣ ਪਰ ਨਾਮ ਕਰਦੀ। ਤੇਰੇ ਸੇਵਕਾਂ ਦੇ ਜਿੱਥੇ ਲੈਣ ਜੋੜੇ, ਲੈਣ ਜੋੜੇ। ਤੇਰੇ ਸੇਵਕਾਂ ਦੇ ਜਿੱਥੇ ਲੈਣ ਜੋੜੇ, ਤੇਰੇ ਸੇਵਕਾਂ ਦੇ ਜਿੱਥੇ ਲੈਣ ਜੋੜੇ, ਮੁਕਤੀ ਆਣ ਕੇ ਉੱਥੇ ਵਿਸਰਾਮ ਕਰਦੀ। ਟਿੱਲਾ ਵੀਰਤਾ ਦਾ ਪਰਬਤ ਕਰਨੀਆਂ ਦਾ, ਕਰਨੀਆਂ ਦਾ। ਟਿੱਲਾ ਵੀਰਤਾ ਦਾ ਪਰਬਤ ਕਰਨੀਆਂ ਦਾ, ਟਿੱਲਾ ਵੀਰਤਾ ਦਾ ਪਰਬਤ ਕਰਨੀਆਂ ਦਾ, ਤੇਰੇ ਤੀਰ ਦੀ ਨੋਕ ਤੇ ਤੁਲ ਜਾਵੇ। ਸੱਤਾਂ ਪੀੜ੍ਹੀਆਂ ਦੀ ਜੱਦੀ ਬਾਦਸ਼ਾਹੀ, ਬਾਦਸ਼ਾਹੀ। ਸੱਤਾਂ ਪੀੜ੍ਹੀਆਂ ਦੀ ਜੱਦੀ ਬਾਦਸ਼ਾਹੀ, ਸੱਤਾਂ ਪੀੜ੍ਹੀਆਂ ਦੀ ਜੱਦੀ ਬਾਦਸ਼ਾਹੀ, ਤੇਰੇ ਘੋੜੇ ਦੇ ਕਦਮਾਂ ਵਿੱਚ ਰੁਲ ਜਾਵੇ। ਦਾਗ ਜ਼ੁਲਮ ਦੇ ਜੱਗ ਤੋਂ ਧੋਣ ਬਦਲੇ, ਧੋਣ ਬਦਲੇ। ਦਾਗ ਜ਼ੁਲਮ ਦੇ ਜੱਗ ਤੋਂ ਧੋਣ ਬਦਲੇ, ਦਾਗ ਜ਼ੁਲਮ ਦੇ ਜੱਗ ਤੋਂ ਧੋਣ ਬਦਲੇ, ਖੂਨ ਤੇਰੇ ਅਜੀਤ ਦਾ ਡੁੱਲ੍ਹ ਜਾਵੇ। ਸੁਣ ਕੇ ਸਾਕਾ ਸਰਹਿੰਦ ਦਾ ਹੱਸ ਛੱਡੇ, ਹੱਸ ਛੱਡੇ। ਸੁਣ ਕੇ ਸਾਕਾ ਸਰਹਿੰਦ ਦਾ ਹੱਸ ਛੱਡੇ, ਸੁਣ ਤੇ ਸਾਕਾ ਸਰਹਿੰਦਾਂ ਦਾ ਹੱਸ ਛੱਡੇ ਵੇਖ, ਰੋਲੀਆਂ ਤੂਬ ਨੂੰ ਭੁੱਲ ਜਾਵੇ। ਮੇਰੇ ਯਾਰ ਦੀ ਪੱਟੀ ਤੇ ਲਿਖੇ ਹੋਏ ਨੇ, ਲਿਖੇ ਹੋਏ ਨੇ।
ਕਵੀ ਸਰਦਾਰ ਸੋਹਣ ਸਿੰਘ ਸੀਤਲ ਜੀਓ, ਆਪ ਇਕੱਲੇ ਪੰਜਾਬੀ ਸਾਹਿਤਕਾਰ ਤੇ ਕਲਮਕਾਰ ਹੋ, ਜਿਸ ਨੂੰ ਪੰਜਾਬੀਆਂ ਨੇ ਚਾਰ ਖੇਤਰਾਂ, ਢਾਡੀ, ਸਾਹਿਤਕਾਰ, ਨਾਵਲਕਾਰ ਅਤੇ ਇਤਿਹਾਸਕਾਰ ਵਜੋਂ ਸ਼੍ਰੋਮਣੀ ਮੰਨ ਕੇ ਸਤਿਕਾਰਿਆ ਹੈ। 84 ਸਾਲਾਂ ਨੂੰ ਪੁੱਜਣ ਵਾਲੀ ਹਯਾਤੀ ਵਿੱਚ ਆਪ ਨੇ ਇੰਨੀਆਂ ਹੀ ਰਚਨਾਵਾਂ ਰਚੀਆਂ ਤੇ ਛਾਪੀਆਂ ਹਨ। ਹਰ ਖੇਤਰ ਵਿੱਚ ਆਪ ਨੇ ਸਦਾ ਹੀ ਆਪਣੀ ਧਾਕ ਬਿਠਾਈ ਹੈ। ਮਾਝੇ ਵਿੱਚ ਕਸੂਰੀ ਪੁਹਾਏ ਦੇ ਪਿੰਡ ਕਾਦੀਵਿੰਡ ਦੇ ਜੰਮਪਲ ਆਪ ਨੇ ਜਿੱਥੇ ਆਪਣੇ ਡੇਢ ਦਰਜਨ ਨਾਵਲਾਂ ਵਿੱਚ ਮਾਝੀ ਸੱਭਿਆਚਾਰ ਨੂੰ ਮੂਰਤੀਮਾਨ ਕੀਤਾ ਹੈ, ਉੱਥੇ ਆਪਣੇ ਰਚੇ ਚਾਰ ਦਰਜਨ ਸੀਤਲ ਪ੍ਰਸੰਗਾਂ ਵਿੱਚ ਸ਼ਾਮਲ ਢਾਡੀ ਵਾਰਾਂ ਵਿੱਚ ਸਾਰੀ ਸ਼ਹਾਦਤੀ ਸਿੱਖ ਸੂਰਮਗਤੀ ਸਦੀਵੀ ਬਣਾ ਦਿੱਤੀ ਹੈ। ਆਪਣੇ ਪਹਿਲੇ ਢਾਡੀ ਪ੍ਰਸੰਗ ਸਿੱਖ ਰਾਜ ਕਿਵੇਂ ਗਿਆ ਤੋਂ ਲੈ ਕੇ ਪਿਛਲੇ 60 ਸਾਲਾਂ ਵਿੱਚ ਆਪ ਦੀ ਕੀਰਤੀ ਵਧੀ ਹੀ ਵਧੀ ਹੈ। ਇਸੇ ਕੀਰਤੀ ਲਈ ਆਪ ਨੂੰ ਸਰਦਾਰ ਕਰਤਾਰ ਸਿੰਘ ਜੱਸੋਵਾਲ ਅਵਾਰਡ ਪ੍ਰਦਾਨ ਕਰਨ ਵਿੱਚ ਫਾਊਂਡੇਸ਼ਨ ਫਖਰ ਮਹਿਸੂਸ ਕਰਦੀ ਹੈ। ਸਤਿ ਸ੍ਰੀ ਅਕਾਲ। ਆਓ ਜੀ।
ਮੈਂ ਬੇਨਤੀ ਕਰਾਂਗਾ ਸਰਦਾਰ ਕਰਮ ਸਿੰਘ ਗਿੱਲ ਹੋਰਾਂ ਨੂੰ ਕਿ ਆਉਣ ਔਰ ਸੀਤਲ ਸਾਹਿਬ ਦੀ ਸ਼ਾਨ ਵਿੱਚ ਸਨਮਾਨ ਪੱਤਰ ਭੇਂਟ ਕਰਨ। ਥੋੜ੍ਹਾ ਅੱਗੇ ਹੋ ਕੇ, ਸਾਡੇ ਫਾਊਂਡੇਸ਼ਨ ਦੇ ਚੇਅਰਮੈਨ ਜੱਸੋਵਾਲ ਸਾਹਿਬ, ਤੁਸੀਂ ਵੀ ਨੇੜੇ ਹੋਵੋ, ਕਿਰਪਾ ਕਰੋ। ਸਾਡੇ ਫਾਊਂਡੇਸ਼ਨ ਦੇ ਮੀਤ ਪ੍ਰਧਾਨ ਹਰਜੀਤ ਸਿੰਘ ਬੇਦੀ ਔਰ ਪ੍ਰਗਟ ਸਿੰਘ ਗਰੇਵਾਲ ਔਰ ਸਾਡੀ ਰਿਸੈਪਸ਼ਨ ਕਮੇਟੀ ਦੇ ਚੇਅਰਮੈਨ ਡਿਪਟੀ ਕਮਿਸ਼ਨਰ ਲੁਧਿਆਣਾ ਸਰਦਾਰ ਸਰਵਣ ਸਿੰਘ ਚੰਨੀ, ਉਹਨਾਂ ਨੂੰ ਬੇਨਤੀ ਕਰਾਂਗਾ, ਬੀਬੀ ਪ੍ਰਕਾਸ਼ ਕੌਰ ਜੀ, ਜਿਹੜੇ ਅਜੀਤ ਅਖਬਾਰ ਦੇ, ਇਹ ਇੱਜ਼ਤ ਸਮੁੱਚੇ ਪੰਜਾਬੀਆਂ ਵੱਲੋਂ ਦਿੱਤਾ ਤਿਲ ਫੁੱਲ ਹੈ ਸੀਤਲ ਸਾਹਿਬ।
ਬੋਲੇ ਸੋ ਨਿਹਾਲ।
ਅੱਛਾ, ਹੁਣ ਬੁਲਾ ਦਿਓ।
ਠੀਕ।